ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ ਤੇ ਟਾਈਮ ਹੋ ਚੁੱਕਿਆ ਤਿੰਨ ਵੱਜ ਚੁੱਕੇ ਨੇ। ਆਪਾਂ ਲੱਗੇ ਸੀ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ।
ਗਰੀਬੀ ਨਾ ਕਰੋ।
ਹਾਂਜੀ, ਅੱਜ ਵੀ ਬੱਚਿਆਂ ਨੂੰ ਛੁੱਟੀ ਸੀਗੀ ਸੈਕਿੰਡ ਸੈਚਰਡੇ ਦੀ ਤੇ ਕੱਲ੍ਹ ਤੋਂ ਦੇਖ ਲਓ ਸੰਡੇ ਹੀ ਆ। ਹੁਣ ਇਹਨਾਂ ਦਾ ਸਕੂਲ ਸਿੱਧਾ ਜਾ ਕੇ ਮੰਡੇ ਨੂੰ ਲੱਗਣਾ।
ਯਾਰ ਇੱਕ ਦਾ
ਤੇ ਆਪਾਂ ਅੱਜ ਸਵੇਰ ਦੇ ਕੰਮ ਕਰਨ ਹੋ ਗਏ ਸੀਗੇ ਲੇਟ, ਕਿਉਂਕਿ ਕੱਲ੍ਹ ਦੀ ਹਨੇਰੀ ਨੇ ਇੰਨਾ ਗਾਹ ਪਾਇਆ ਪਿਆ ਸੀਗਾ ਸਾਰੇ ਪਾਸੇ, ਕੂੜਾ ਵਗੈਰਾ ਗਰਦਾ ਸਾਰੇ ਹੀ, ਟਾਕੀਆਂ ਵਗੈਰਾ ਸਾਰੇ ਦਰਵਾਜ਼ਿਆਂ ਤੇ ਚੜ੍ਹਿਆ ਪਿਆ ਸੀ, ਸਵਾਹ ਜਿਹੀ ਇਕੱਠੀ ਹੋਈ ਪਈ ਸੀ ਤੇ ਬਹੁਤ ਟਾਈਮ ਲੱਗ ਗਿਆ ਮੈਨੂੰ ਸਫਾਈ ਕਰਨ ਨੂੰ। ਤੇ ਘੜੀ ਆਰਾਮ ਕੀਤਾ ਦੁਪਹਿਰੇ ਤੇ ਹੁਣ ਉੱਠ ਕੇ ਚਾਹ ਪੀ ਚਾਹ ਕਰੀ ਤੇ ਚਾਹ ਪੀਣ ਲੱਗੇ ਹੋਏ ਆ। ਤੇ ਅੱਜ ਨਾ ਕੁਛ ਖਾਣ ਨੂੰ ਜੀ ਕਰਦਾ ਤੇ ਅੱਜ ਕੁਛ ਬਣਾ ਕੇ ਖਾਂਦੇ ਆ ਸਪੈਸ਼ਲ। ਅੱਜ ਕਿਸੇ ਦੀ ਡਿਮਾਂਡ ਨਹੀਂ ਪੂਰੀ ਕਰਨੀ, ਅੱਜ ਆਪਣਾ ਹੀ ਜੀ, ਮੈਂ ਆਪਦੇ ਜੀਅ ਤੇ ਬਣਾਉਣਾ, ਕਿਉਂਕਿ ਕਹਿੰਦੇ ਆ ਕਦੇ ਕਦੇ ਆਪਣੇ ਮਨ ਦੀ ਵੀ ਸੁਣ ਲੈਣੀ ਚਾਹੀਦੀ ਹੈ, ਹਨਾ। ਆਪਾਂ ਹਮੇਸ਼ਾ ਸਾਰਿਆਂ ਲਈ ਬਣਾ ਬਣਾ ਕੇ ਦਿੰਦੇ ਆ, ਅੱਜ ਆਪਾਂ ਸਿਰਫ ਆਪਣੇ ਲਈ ਬਣਾਵਾਂਗੇ ਤੇ ਜੋ ਆਪਾਂ ਬਣਾਵਾਂਗੇ ਉਹ ਖਾਣਗੇ। ਅੱਜ ਇਹ ਅੱਜ ਇਹਨਾਂ ਦੀ ਡਿਮਾਂਡ ਤੇ ਨਹੀਂ, ਅੱਜ ਮੇਰੀ ਡਿਮਾਂਡ ਤੇ ਬਣੂਗੀ ਚੀਜ਼। ਤੇ ਕਹਿੰਦੇ ਹੁੰਦੇ ਆ ਕਦੇ ਕਦੇ ਆਪਣੇ ਮਨ ਦੀ ਵੀ ਕਰ ਲੈਣੀ ਚਾਹੀਦੀ ਹੈ। ਇਹ ਕੀ ਬਣਾਵਾਂਗੇ ਤੁਹਾਨੂੰ ਦਿਖਾਵਾਂਗੇ। ਜੇ ਤੁਹਾਨੂੰ ਪਸੰਦ ਆਏ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਮਿਲਾਂਗੇ ਜੀ ਹੁਣ ਇਸ ਤੋਂ ਬਾਅਦ ਤੁਹਾਨੂੰ। ਠੀਕ ਹੈ ਜੀ, ਚਾਹ ਪੀ ਲਈਏ ਹੁਣ ਆਪਾਂ ਤੇ ਚਾਹ ਪੀ ਕੇ ਲੱਗਦੇ ਆ ਬਣਾਉਣ।
ਅੱਜ ਆਪਾਂ
ਕਿਚਨ ਦੇ ਵਿੱਚ ਹੁਣ ਬਣਾਉਂਦੇ ਆ ਜਿਹੜੇ ਆਪਾਂ ਰੈਸਪੀ ਕਹਿੰਦੇ ਸੀਗੇ, ਜਿਹੜਾ ਅੱਜ ਖਾਣ ਨੂੰ ਜੀ ਕਰਦਾ। ਤੇ ਇਹਦੇ ਖਾਤਰ ਆਪਾਂ ਨੇ ਲਿਆ ਇਹ ਸੂਜੀ ਲਈ ਹੈ ਤੇ ਆਹ ਦਹੀਂ ਲਿਆ ਹੈ, ਆਹ ਤਿੰਨ ਮਿਰਚਾਂ ਲਈਆਂ ਨੇ ਹਰੀਆਂ। ਆਪਾਂ ਜੀ ਤੁਸੀਂ ਸਮਝ ਤਾਂ ਗਏ ਹੋਵੋਗੇ ਕੀ ਬਣਾਉਂਦੇ ਆ। ਹਾਂਜੀ, ਅੱਜ ਆਪਾਂ ਬਣਾਉਂਦੇ ਆ ਦਹੀਂ ਭੱਲੇ। ਕਈ ਦਿਨ ਦਾ ਜੀ ਕਰ ਰਿਹਾ ਸੀਗਾ ਬਣਾਉਣ ਨੂੰ ਤੇ ਬਣਾ ਰਹੇ ਆ, ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਰਹੇ ਆ। ਇੱਧਰ ਜਸਕਰਨ ਜਿਹੜੀ ਆਪਾਂ ਨੇ ਪਾਪੜੀ ਪਾਉਣੀ ਆ ਉੱਪਰ, ਇਹ ਵਾਲੀ, ਇਹ ਤਲ ਰਿਹਾ ਤੇ ਜਾਨੂੰ ਆਪਾਂ ਇਹ ਵੀ ਤਿਆਰ ਕਰ ਲੈਂਦੇ ਆ। ਮੈਂ ਇਹੀ ਕੌਲਾ ਹਨਾ ਸੂਜੀ ਦਾ ਲਿਆ ਕਿਉਂਕਿ ਆਪਾਂ ਜ਼ਿਆਦਾ ਬਣਾਵਾਂਗੇ। ਤੇ ਇਹਦੇ ਵਿੱਚ ਹਰੀ ਮਿਰਚ ਪਾਉਂਦੇ ਆ।
ਮੰਮੀ ਦੇਖ ਆ ਇਹ ਚੱਲ ਤੇ ਕਿੰਨਾ ਜਾ ਜੋਰ ਕਰਨਗੇ।
ਹਾਂ ਹਾਂ ਖਾ ਲਓ। ਤੇ ਇਹ ਲਿਆ ਦਹੀਂ, ਦਹੀਂ ਦੇ ਮਿਕਸ ਕਰਾਂਗੇ। ਦਹੀਂ ਖੱਟਾ ਨਹੀਂ ਹੋਣਾ ਚਾਹੀਦਾ ਜ਼ਿਆਦਾ।
ਗਏ ਜੇ ਰਾਤ ਨੂੰ ਜਮਾਉਂਦੇ ਹੋ ਜਾਵੇ ਨਾ।
ਜ਼ਿਆਦਾ ਖੱਟਾ ਫਿਰ ਤਾਂ ਖੱਟੇ ਖੱਟੇ ਹੋ ਜਾਣਗੇ, ਜ਼ਿਆਦਾ ਮਿੱਠਾ ਜਿਹਾ ਹੋਣਾ ਚਾਹੀਦਾ।
ਖੱਟਾ ਜਿਹਾ ਵੀ ਹੋਵੇ, ਥੋੜਾ ਖੱਟਾ ਮਿੱਠਾ ਜਿਹਾ ਹੋਵੇ ਹੋਵੇ ਨਾ। ਕੱਢਣੇ ਕਾਚੋ ਮੰਮੀ?
ਇਹ ਠੀਕ ਰਹਿੰਦੇ ਨੇ ਕਿਉਂਕਿ ਇਹ ਇੰਨੇ ਹਨਾ ਤਲਿਆ ਹੋਇਆ ਨਹੀਂ ਹੁੰਦਾ ਹੈਗਾ ਇਹਦੇ ਵਿੱਚ, ਦਹੀਂ ਭੱਲਿਆਂ 'ਚ ਤੇਲ ਤੇਲ ਵਗੈਰਾ ਨਿਕਲ ਜਾਂਦਾ ਇਹਨਾਂ ਚੋਂ।
ਮੰਮਾ ਥਾਲ ਚ ਕੱਢਦਾ ਕੱਢਦਾ।
ਹੂੰ ਵਧੀਆ ਰਹਿੰਦੇ ਨੇ ਹੋਰ ਚੀਜ਼ਾਂ ਨਾਲੋਂ। ਤਾਂ ਹੀ ਮੈਂ ਸੋਚਿਆ ਮੈਂ ਅੱਜ ਅੱਜ ਖਾਂਦੇ ਹਾਂ ਕੋਈ ਤਲਿਆ ਹੋਇਆ ਚੀਜ਼ ਖਾਣ ਨੂੰ ਜੀ ਕਰਦਾ ਸੀ ਅੱਜ। ਕਾਫੀ ਟਾਈਮ ਹੋ ਗਿਆ ਸੀਗਾ ਬਣਾਈਆਂ ਨੂੰ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ।
ਪਹਿਲੀ ਵਾਰ ਦੇਖੀ।
ਦੇਖ ਲਿਓ ਪਾ ਪਾ ਕੇ, ਜ਼ਿਆਦਾ ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ, ਜ਼ਿਆਦਾ ਟਾਈਟ ਵੀ ਨਹੀਂ ਰੱਖਣਾ ਹੈਗਾ। ਫੁੱਲ ਜਾਂਦੀ ਹੈ ਸੂਜੀ। ਸਹਿਜਪ੍ਰੀਤ ਵੀ ਆ ਗਿਆ।
Hello guys.
ਜਿਸ ਕਾਰਨ ਲੱਗਿਆ ਨੇ ਉੱਧਰ। ਸਹਿਜਪ੍ਰੀਤ ਜਾ ਕੇ ਆਇਆ ਹੈਪੀ, ਇਹਨੂੰ ਧੁੱਪਾਂ ਲੱਗੀ, ਫਿਰ ਆ ਕੇ ਬਹਿ ਗਿਆ ਪੱਖੇ ਥੱਲੇ।
ਲੈ ਇੱਧਰ ਜਾਣਾ। ਆ ਗਈ ਤਾਂ ਦਹੀਂ ਬਣਾ ਦੇ ਰੋਕ।
ਕੋਈ ਨਾ ਬਣਾ ਲੈਕਣੇ। ਜਸਕਰਨ ਨੇ ਕੀ ਕਰਿਆ ਨਾ, ਸੌਫ ਦੇ ਨਾਲ ਇੱਕ ਦੋ ਚ ਗਲੀਆਂ ਨਹੀਂ ਕੱਢੀਆਂ, ਉਹ ਗੋਲ ਗੱਪੇ ਵਾਂਗੂ ਫੁੱਲ ਗਏ ਪਾਪੜੀ ਜਿਹੜੀ ਬਣਾਈ ਸੀ ਆਪਾਂ ਨੇ। ਲਓ ਜੀ, ਡੋਸਾ ਆਪਣਾ ਤਿਆਰ ਹੋ ਗਿਆ।
ਚੱਲ ਕੋਈ ਮੰਮਾ ਚੁੰਬੜ ਗਏ।
ਹੂੰ
ਕੱਢੀ ਕੱਢੀ ਉਹ ਕਰੀ ਦੇ ਮੈਨੂੰ ਫੜਾ। ਉਹ ਡਬਲ ਹੋ ਜਾਣਾ ਲੈ।
ਫੁੱਲ ਜਾਣਾ ਇਹਨਾਂ ਨੇ ਆਪੇ।
ਡਬਲ ਹੋ ਜਾਣਾ ਮੰਮੀ ਇਹਨਾਂ ਨੇ।
ਨਹੀਂ ਨਹੀਂ,
ਅਲੱਗ ਅਲੱਗ ਪਾ ਦੇ।
ਫੁੱਲ ਗਈਆਂ ਨਾ, ਇਹਨੇ ਵੀ ਇਹਦੇ ਵਿੱਚ ਕੱਢ ਲਿਆ।
ਉਹ ਲੈ।
ਗਿਰ ਗਈ ਥੱਲੇ। ਕਿੱਧਰ ਗਿਰ ਗਿਆ? ਉਹ ਪਰਲੇ ਪਾਸੇ ਗਿਰ ਗਿਆ।
ਚੱਕ ਦੇ।
ਚੱਕ ਦੇ ਦੋ।
ਵਾਹ ਕਰ।
ਸੌਸ ਵਧੀਆ ਨੇ।
ਲਓ ਜੀ, ਸਹਿਜ ਨੇ ਜਸਕਰਨ ਨੇ ਤਲ ਲਈਆਂ।
ਮੰਮਾ ਹੋਰ
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਮਿੱਠਾ ਸੋਡਾ, ਜਦੇ ਪਾਉਣਾ ਆਪਾਂ ਨੇ।
ਹੋਰ ਦੋਸਤਾਂ ਨੇ ਤਾਂ ਗੈਸ ਬੰਦ ਕਰਦਾ
ਬਸ ਨਾ ਚਾਹੀਦਾ, ਥੋੜਾ ਜਿਹਾ ਪਾਵਾਂਗੇ ਤਲਣ ਲੱਗੇ।
ਤੇ ਹੁਣ ਕਰਨਾ ਕੀ ਆ? ਜਿਹੜੀ ਅੱਜ ਦਸ
ਪੰਜ ਗੱਡੀ ਦੀ ਹੁੰਦੀ ਉਹ ਬੰਦ ਕਰ।
ਇਹ ਹਲੇ ਨਹੀਂ, ਬਾਅਦ ਕੱਢਣੀ ਬਣਾ ਕੇ, ਪਹਿਲਾਂ ਤਲ ਚੱਲੀ ਜਾਣ ਦੇ, ਇੱਧਰ ਹੋ ਜਾ ਤੂੰ।
ਕਰਦਾ ਕਰ ਘੱਟ ਕਰਦਾ ਗੈਸ। ਕੀ ਕਰਨਾ?
ਆਹ ਸਮਾਨ
ਉਹ ਇਹਦੇ ਪਿੱਛੇ ਰੱਖ ਦੇ ਕੋਲੇ ਚਾਰ ਵੇਲੀਆਂ ਤੇ ਗੋਲਾ ਮੈਨੂੰ।
ਇਹ ਮੈਂ ਬਣਾਉਣਾ, ਇਹ ਮੈਂ ਬਣਾਉਣਾ ਮੰਮੀ।
ਇਹ ਆਪਾਂ ਪਾ ਦਈਏ। ਸਾਈਜ਼ ਜਿੱਦਾਂ ਮਰਜ਼ੀ ਤੁਸੀਂ, ਜੇ ਛੋਟੇ ਛੋਟੇ ਬਣਾਉਣੇ ਛੋਟੇ ਛੋਟੇ, ਚਮਚੇ ਨਾਲ ਪਾਵਾਂਗੇ।
ਮੈਂ ਫੋਨ ਰਾਹੀਂ ਦੇਖ ਰਿਹਾ ਬੱਚਾ।
ਬਸ ਇਦਾਂ ਕੱਲੇ ਕੱਲੇ ਥੱਲ ਦੇਣੇ ਨੇ।
ਉਹ ਕਰਤਾ।
ਲਓ ਜੀ, ਹੁਣ ਆਪਾਂ ਕੱਢ ਦਾਂਗੇ ਇਹਨਾਂ ਨੂੰ ਬਾਹਰ।
ਤੇ ਦੋ ਪਾਣੀ ਚ ਪਾਵਾਂਗੇ। ਟੁੱਟ ਗਈ।
ਓ ਹੋ ਹੋ, ਝਰਨੀ ਟੁੱਟ ਗਈ ਆਪਣੀ।
ਕਰਤਾ ਕਰਤਾ ਉਹੀ ਕੰਮ ਜੋ ਤਮਾਂ।
ਦੂਸਰੀ ਝਰਨੀ ਦੇ ਕਿੱਥੇ ਹੈ?
ਸੌਰੀ।
ਲਾ ਕੇ ਦੇ।
ਤਾਰ ਪਾ ਦੋ ਇਹਨੂੰ, ਤਾਰ ਪਾਉਣਾ। ਤਾਰ ਹੈਗੀ ਆ ਕੋਈ? ਹੈਗੀ।
ਅੱਜ ਤਾਂ ਪਤਾ ਲੱਗ ਰਿਹਾ।
ਝਰਨੀ ਆਪਣੀ ਖੁੱਲ ਗਈ।
ਨਹੀਂ ਹੋ ਗਈ।
ਹੁਣ ਬੜੇ ਚਮਚੇ ਨਾਲ ਪਾ ਕੇ ਦੇ ਦੇ।
ਉਧਰ ਬਣਾ ਕੋਲੇ ਕੰਮ ਤੇ ਤੋਂ ਕਰਤਾ ਕਰਤਾ।
ਰਹਿਣ ਦੇ, ਏਡੇ ਬੜੇ ਕੰਮ ਨਾ।
ਨਾ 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 ਨਾ। ਤੇ ਥੋੜੇ ਮਿੰਟ ਲੈ ਕੇ ਮੈਂ ਖੇਲਣਾ ਫਿਰ ਉਹ ਤਾਰ ਕਰਦਾ ਕਰਦਾ ਉਹੀ ਕੰਮ ਕਿ ਤੁਮੇ ਦੱਸਤੇ ਆ ਹਮ।
ਝਰਨੀ ਆਪਣੀ ਤੇ ਟੁੱਟ ਗਈ, ਇਹਦੇ ਨਾਲ ਹਿਲਾਉਣਾ।
ਲੂਣ ਨਾਲ ਵੀ ਪਾਉਣਾ ਹੁੰਦਾ।
ਦੇਖੋ ਕਿੰਨੇ ਵਧੀਆ ਫੁੱਲ ਗਏ ਨੇ ਨਾ, ਸੌਫਟ ਸੌਫਟ ਬਣੇ ਨੇ। ਲਓ ਜੀ, ਕੱਢ ਲਏ ਨਾ ਬਾਹਰ, ਫਿਰ ਜ਼ਿਆਦਾ ਬਰਾਊਨ ਹੋ ਜਾਣਗੇ। ਬਸ ਠੀਕ ਜਿਹੇ ਰੱਖਣੇ ਨੇ, ਜ਼ਿਆਦਾ ਨਹੀਂ ਰਹਿਣੇ ਹੈਗੇ।
ਸਹਿਜਪ੍ਰੀਤ ਕਹਿੰਦਾ ਮੰਮੀ ਸਾਈਜ਼ ਬੜੇ ਨੇ, ਇਸ ਲਈ ਹੁਣ ਛੋਟੇ ਬਣਾਉਂਦੇ ਆ।
ਆਹੋ, ਧਾਰਾਂ ਬੰਦ ਲੈ ਜਾਣਗੇ।
ਸਹਿਜਪ੍ਰੀਤ ਦੇ ਬਹੁਤ ਫੇਵਰੇਟ ਨੇ। ਜਦੋਂ ਪਿਛਲੀ ਪਿਛਲੀਆਂ ਗਰਮੀਆਂ 'ਚ ਇਹਨੇ ਇੰਨੇ ਬਣਾ ਬਣਾ ਕੇ ਖਾਧੇ ਨੇ ਛੁੱਟੀਆਂ 'ਚ। ਸੂਜੀ ਲਿਆਂਦੀ ਹੁੰਦੀ ਸੀਗੀ ਤੇ ਇਹਨੇ ਦੁਪਹਿਰੇ ਦੁਪਹਿਰੇ ਬਣਾ ਕੇ ਖਾਈ ਜਾਣੇ। ਮੈਂ ਵੀ ਨੀ ਕੁਛ ਕਹਿੰਦੀ ਸੀ ਵੀ ਚਲੋ ਕਿਹੜਾ ਇਹਦੇ ਵਿੱਚੋਂ ਤੇਲ ਤਾਂ ਨਿਕਲ ਜਾਂਦਾ ਨਾ। ਬਾਅਦ 'ਚ ਪਾਣੀ 'ਚ ਪਾਏ ਤੋਂ ਬਾਅਦ ਤਲੇ ਹੋਏ ਦੀ ਬਾਹਲੀ ਉਹ ਹੁੰਦੀ ਹੈ ਜੀ ਪ੍ਰੋਬਲਮ। ਹਾਂਜੀ, ਤੇ ਆਪਾਂ ਇਸ ਤਰ੍ਹਾਂ ਸਾਰੇ ਬਣਾ ਲਾਂਗੇ ਇਹ, ਤੇ ਸਾਰੇ ਬਣਾਉਣ ਤੋਂ ਬਾਅਦ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਆਪਣੇ ਇਹ ਭੱਲੇ ਬਣ ਕੇ ਤਿਆਰ ਨੇ। ਹੁਣ ਆਪਾਂ ਇੱਧਰ ਤਵਾ ਧਰਿਆ ਹੋਇਆ, ਇੱਕ ਚਮਚਾ ਜਮੈਣ ਦਾ, ਇੱਕ ਲਿਆ ਜੀਰੇ ਦਾ, ਇਹਨੂੰ ਥੋੜਾ ਜਿਹਾ ਭੁੰਨਾਂਗੇ ਆਪਾਂ। ਇਹ ਮਸਾਲਾ ਤਿਆਰ ਕਰ ਰਹੇ ਹਾਂ ਜੀ ਆਪਾਂ, ਜਿਹੜਾ ਇਹਦੇ ਉੱਤੇ ਪੈਂਦਾ ਭੱਲਿਆਂ ਤੇ। ਬਸ ਗੈਸ ਬੰਦ ਕਰ ਦਾਂਗੇ, ਤਵਾ ਗਰਮ ਹੈ। ਬਸ ਇਹਨੂੰ ਹੁਣ ਵਿੱਚ ਕੱਢ ਲੈਂਦੇ ਹਾਂ। ਦਰਦਰਾ ਜਿਹਾ ਇਹਨੂੰ ਬਸ ਕੁੱਟ ਲਾਂਗੇ। ਇਹਦੇ ਵਿੱਚ ਪਾਵਾਂਗੇ ਕਾਲਾ ਲੂਣ, ਕਾਲੀ ਮਿਰਚ। ਲਾਲ ਮਿਰਚ ਜੀ ਆਪਾਂ ਪਾਉਂਦੇ ਨਹੀਂ ਕਿ ਉਹਦੇ ਵਿੱਚ ਹੈਗੀ ਆ ਬਸ ਜੀ ਹਰੀ ਮਿਰਚ। ਇਹਦੇ ਵਿੱਚ ਤੁਸੀਂ ਚਾਹੋ ਤਾਂ ਲਾਲ ਮਿਰਚ ਪਾ ਸਕਦੇ ਹੋ, ਆਪਾਂ ਕਾਲੀ ਪਾਵਾਂਗੇ, ਅਸੀਂ ਲਾਲ ਮਿਰਚ ਵਰਤਦੇ ਨਹੀਂ ਗੇ।
ਨਿਕਲਦੀ ਕਿਹੜਾ ਹੈਗੀ ਇਹਦੇ ਵਿੱਚੋਂ। ਕਾਲੀ ਮਿਰਚ। ਬਸ ਜੀ, ਇਹਨੂੰ ਰਲਾ ਲਾਂਗੇ। ਹੋ ਗਿਆ ਮਸਾਲਾ ਤਿਆਰ ਆਪਣਾ।
ਮੇਰੇ ਵਾਲਾ ਤਾਂ ਮਸਾਲਾ ਨਾ ਪਿਆ।
ਤੇ ਇਹ ਹੋ ਗਿਆ ਜੀ ਮਸਾਲਾ ਤਿਆਰ। ਆ ਗਏ ਦੀਦੀ, ਕੀ ਕਰੀ ਜਾਂਦੇ ਹੁੰਦੇ ਹੋ? ਤੇ ਇਹ ਪਾਣੀ ਆਪਾਂ ਨੇ ਪਾਇਆ ਹੋਇਆ ਜੀ। ਹਾਂਜੀ, ਇਹ ਪਾਣੀ ਪਾਇਆ ਹੋਇਆ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਨੂਣ, ਇੱਕ ਚਮਚਾ ਨੂਣ ਦਾ ਪਾ ਦਾਂਗੇ। ਗੁਣਗੁਣਾ ਜਿਹਾ ਪਾਣੀ ਆ, ਠੰਡਾ ਨਹੀਂਗਾ, ਟੂਟੀ ਜਿਹਾ ਹੀ ਆ ਬਸ। ਨਾ ਹਲਾ ਇਹ ਪਤਾ ਨੂਣ। ਤੇ ਇਹਦੇ ਵਿੱਚ ਭਿਉਂ ਦਾਂਗੇ ਆਪਾਂ ਭੱਲੇ। ਭੱਲੇ ਆਪਾਂ ਪੰਜ ਤੋਂ ਦਸ ਮਿੰਟ ਭਿਉਂ ਕੇ ਰੱਖਾਂਗੇ।
ਕਹਿੰਦੇ ਆਪਾਂ ਦਸ ਇੱਕ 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 ਮੁੰਡਾ ਇੱਕ ਕੁੜੀ ਤੇ
ਭਿੱਜ ਜਾਣਗੇ ਸਾਰੇ, ਰਹਿਣ ਦੇ, ਫਿਰ ਜ਼ਿਆਦਾ ਹੋ ਜਾਣੇ ਨਾ, ਫਿਰ ਪੈ ਰਹਿਣ ਦੇ। ਤੇ ਜਾਨੂੰ ਇਹ ਭਿੱਜਦੇ ਨੇ ਜੀ, ਜਾਨੂੰ ਇਹ ਭਿੱਜਦੇ ਨੇ, ਆਪਾਂ ਕਰਦੇ ਦਹੀਂ ਤਿਆਰ। ਦਹੀਂ ਦੇ ਵਿੱਚ ਪਾਉਂਦੇ ਹਾਂ ਮਿੱਠਾ, ਕਿਉਂਕਿ ਸਾਰਿਆਂ ਨਾਲੋਂ ਮੇਨ ਹੁੰਦਾ ਦਹੀਂ।
ਇੱਕ ਤਾਂ ਰਹਿ ਗਿਆ।
ਤੇ ਆਪਣੀ ਚੀਨੀ ਦੇ ਵਿੱਚ ਸ਼ੱਕਰ ਰਲੀ ਹੋਈ ਹੈ, ਇਦਾਂ ਹੀ ਪਾ ਲੈਂਦੇ ਆ। ਆਹ ਇੱਕ ਕੌਲੀ ਮਿੱਠੇ ਦੀ ਪਾਵਾਂਗੇ, ਇਹਦੇ ਬਿਨਾਂ ਕੋਈ ਸਵਾਦ ਨਹੀਂਗਾ ਭੱਲੇ ਦਾ।
ਮੈਂ ਮਿੱਠਾ ਤਾਂ ਨਹੀਂ ਖਾਂਦਾ।
ਲਓ ਜੀ, ਆਪਾਂ ਦਹੀਂ ਇਹਨੂੰ ਫੈਂਟ ਲਈਏ ਮਿੱਠੇ ਨੂੰ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜਾਨੂੰ ਭਿੱਜਦੇ ਨੇ ਆਪਣੇ ਭੱਲੇ।
ਕਰ ਲਓ।
ਲਓ ਜੀ, ਆਪਣਾ ਸਾਰਾ ਸਮਾਨ ਹੋ ਗਿਆ ਰੈਡੀ ਤੇ ਹੁਣ ਆਪਾਂ ਕਰਦੇ ਆ ਪਲੇਟ ਤਿਆਰ। ਪਲੇਟ ਤਿਆਰ ਕਰਨ ਲਈ ਆਪਾਂ ਨੇ ਸਮਾਨ ਇਕੱਠਾ ਕਰ ਲਿਆ ਸਾਰਾ। ਤੇ ਜਿਹੜੇ ਭੱਲੇ ਨੇ ਨਾ, ਇਸ ਤਰ੍ਹਾਂ ਕੱਢ ਲੈਣੇ ਨੇ, ਇਹਨਾਂ ਨੂੰ ਐਦਾਂ ਨਿਚੋੜ ਲੈਣਾ ਹੈ। ਇਹਨਾਂ ਦਾ ਪਾਣੀ ਐਨ ਦੇਖੋ, ਤੇਲ ਕਿੰਨਾ ਨਿਕਲਦਾ ਵਿੱਚ ਹੈ ਨਾ, ਉਹਦੇ ਵਿੱਚ ਆ ਗਿਆ। ਦੇਖੋ ਇੱਧਰ ਕਿਹੜੇ ਚੱਲਦੀ ਵੀਡੀਓ।
ਐਡੇ ਚੌਰ ਕੁੜੀਆਂ ਮਰ ਜਾਂਦੀਆਂ, ਐਡੇ ਵੱਡੇ ਘਰ ਤੇ ਰਿਸ਼ਤਾ ਜੋੜਦੇ ਨੇ। ਜੇ ਕੱਲ੍ਹ ਨੂੰ ਸਰਕਾਰ ਨੂੰ ਲੱਗ ਜੇ ਉਹ ਪੈਸੇ ਨਾਲ ਤਾਂ ਭੇਜਣਗੇ।
ਹੁਣ ਜੀ ਇਹ ਭੱਲੇ ਕੱਢ ਲੈ ਨਾ ਹਲਾ ਸਾਜ ਹਟ ਜਾ, ਦੇਖੀ ਕੁਛ ਨਾ ਕਰ ਤੂੰ, ਭੱਲੇ ਕੱਢ ਲੈ ਨਿਚੋੜ ਕੇ ਭੱਜ ਲੈ ਜਾ, ਕੁਛ ਨਾ ਕਰ, ਉਹਦੇ ਵਿੱਚ ਕੱਢ ਲੈ ਤੂੰ ਭੱਲੇ। ਲਓ ਜੀ, ਭੱਲੇ ਆਪਾਂ ਨੇ ਕੱਢ ਲਏ
ਉਧਰ ਬਾਹਰ ਆਉਂਦੀ ਆ।
ਤੇ ਹੁਣ ਇਹਦੇ ਉੱਤੇ ਪਾਵਾਂਗੇ ਦਹੀਂ ਚੀਨੀ ਵਾਲਾ।
ਕੱਟ ਬਸ ਬਸ।
ਦਹੀਂ ਨਾਲੇ ਬਣਦਾ ਜੀ ਭੱਲਾ ਵਧੀਆ, ਜ਼ਿਆਦਾ ਮੇਨ ਕੰਮ ਇਹਦਾ ਹੀ ਹੁੰਦਾ। ਖੂਬ ਸਾਰਾ ਦਹੀਂ ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਜੀ ਆਪਾਂ ਨੇ ਆਹ ਬਣਾਈ ਆ ਹਰੀ ਸੌਸ, ਹਰੀ ਸੌਸ ਤੇ ਪਾਪੜੀ, ਮਸਾਲਾ ਪਾ ਦਾਂਗੇ ਤੇ ਲਿਆਂਦੀਆਂ ਪਕੌੜੀਆਂ ਜੀ। ਜੇ ਹੈਗੀਆਂ ਨੇ ਤਾਂ ਪਾ ਸਕਦੇ ਹੋ, ਨਹੀਂ ਤੁਸੀਂ ਜੇ ਨਹੀਂ ਹੈਗੀਆਂ ਤਾਂ ਸਰ ਵੀ ਸਕਦਾ ਹੈਗਾ, ਪਰ ਆਪਾਂ ਪਾਵਾਂਗੇ, ਆਪਾਂ ਨੇ ਦੇਣੀਆਂ ਇਹਨਾਂ ਨੂੰ। ਚਲੋ ਜੀ, ਹੁਣ ਆਪਣੀ ਹੋ ਗਈ ਪਲੇਟ ਤਿਆਰ। ਲਓ ਜੀ, ਆਪਣੀ ਹੋ ਗਈ ਪਲੇਟ ਤਿਆਰ। ਹੁਣ ਦੇ ਕੇ ਆਉਂਦੇ ਆ ਜੀ ਖਾਣ ਵਾਸਤੇ ਤੇ ਟਰਾਈ ਕਰਕੇ ਦੇਖਦੇ ਆ ਕਿ ਕਿਹੋ ਜਿਹੀ ਬਣੀ ਆ। ਇਹ ਦਿੰਨੇ ਆਪਾਂ ਅੱਜ।
ਗਾਇਸ ਦੋਸਤਾਂ ਭਾਈ।
ਹਾਂ, ਸੌਰੀ ਜੀ, ਸੌਸ ਰਹੇਗੀ ਮੇਰੀ, ਸੌਰੀ ਜੀ, ਭੁੱਲ ਗਈ, ਸੌਸ ਪਾ ਦਈਏ।
ਗਾਇਸ ਵੀਰੇ, ਮੈਂ ਭੁੱਲ ਗਈ ਸੀ। ਗਾਇਸ ਵੀਰੇ, ਹੁਣ ਆਪਾਂ ਪਾਰਟੀ।
ਲਓ ਜੀ, ਮੈਂ ਭੁੱਲ ਗਈ ਸੀਗੀ ਸੌਸ ਪਾਉਣੀ ਤੇ ਆਪਣੀ ਪਲੇਟ ਹੋ ਗਈ ਤਿਆਰ। ਮੈਂ ਸੌਸ ਪਾਉਣੀ ਭੁੱਲ ਗਈ ਸੀ, ਹੁਣ ਆਪਾਂ ਨੇ ਪਾਤੀ ਬਾਅਦ 'ਚ। ਤੇ ਹੁਣ ਇਹ ਪਲੇਟ ਦੇ ਕੇ ਉਹਨਾਂ ਦੇ ਪਾਪੇ ਨੂੰ, ਉਹ ਖਾ ਕੇ ਦੱਸੂਗਾ ਆਪਾਂ ਨੂੰ ਕਿਹੋ ਜਿਹੀ ਬਣਦੀ ਆ। ਤੇ ਜੇ ਤੁਹਾਨੂੰ ਪਸੰਦ ਆਈ ਵੀਡੀਓ ਤਾਂ ਲਾਈਕ, ਸ਼ੇਅਰ ਕਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਹੁਣ ਖਾ ਲਈਏ ਜਾ ਕੇ, ਤੁਸੀਂ ਵੀ ਖਾਓ, ਬਣਾਓ ਤੇ ਖਾਓ। ਤੇ ਹਾਂਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।